ਸਵਾਗਤ ਹੈ।
ਇਹ ਦੋਨੋਂ ਹੀ ਜਿਹੜੇ ਨੇ, ਇਹ ਬਹੁਤ ਹੀ ਕ੍ਰਿਮੀਨਲ ਮਾਈਂਡਡ ਬੰਦੇ ਨੇ ਤੇ ਫਰੀਦਕੋਟ 'ਚ ਪਹਿਲਾਂ ਵੀ ਇਹਨਾਂ ਤੇ ਪਰਚੇ ਹੈ ਔਰ ਲਵਪ੍ਰੀਤ ਤੇ ਪਹਿਲਾਂ ਫਿਰੋਜ਼ਪੁਰ ਵਿਖੇ ਵੀ ਐਨਡੀਪੀਐਸ ਦਾ ਪਰਚਾ ਹੈ ਤੇ ਇੱਥੇ ਕੋਟਕਪੂਰੇ 'ਚ ਵੀ ਇਹਤੇ ਆਰਮਸ ਐਕਟ ਦਾ ਪਰਚਾ ਹੈ, ਜਦਕਿ ਦੂਜਾ ਜਿਹੜਾ ਬੰਦਾ ਰਵਿੰਦਰ, ਉਹ ਤੇ ਐਕਸਪਲੋਸਿਵ ਐਕਟ, ਆਰਮਸ ਐਕਟ ਦਾ ਵੀ ਪਰਚਾ ਹੈ। ਜਿਹੜੀ ਹੁਣ ਡੇਢ ਮਹੀਨਾ ਪਹਿਲੇ ਇੱਥੇ ਕਮਿਆਣਾ ਪਿੰਡ 'ਚ ਲੜਾਈ ਹੋਈ ਸੀ, ਜਿਹਦੇ 'ਚ ਕਾਫੀ ਜਿਹੜਾ ਹੈਗਾ ਉਸ ਤੋਂ ਬਾਅਦ ਪੁਲਿਸ ਦਾ ਇੱਕ ਬਹੁਤ ਸਟ੍ਰਿਕਟ ਐਕਸ਼ਨ ਹੋਇਆ ਸੀ, ਇਹ ਦੋਨੋਂ ਮੁੰਡੇ ਵੀ ਉਸ ਲੜਾਈ 'ਚ ਵੀ ਸ਼ਾਮਿਲ ਸੀ। ਇਹਨਾਂ ਵਿੱਚੋਂ ਇੱਕ ਬੰਦੇ ਨੇ ਪੁਲਿਸ ਪਾਰਟੀ ਵੱਲ ਫਾਇਰ ਕੀਤੇ, ਦੋ ਫਾਇਰ ਹੋਏ ਔਰ ਜਵਾਬੀ ਫਾਇਰ ਜਦੋਂ ਸੀਆਈਏ ਟੀਮ ਨੇ ਰਿਟਰਨ ਕੀਤਾ ਤਾਂ ਇਹਨਾਂ ਦੀ ਬਾਈਕ ਜਿਹੜੀ ਹੈਗੀ ਉਹ ਡਿੱਗ ਪਈ ਔਰ ਇੱਕ ਜਿਹੜਾ ਫਾਇਰ ਹੈ ਉਹ ਵਨ ਆਫ the accused ਉਹਨਾਂ ਦੇ ਉਹਦੇ ਪੈਰ ਤੇ ਲੱਗਿਆ। ਤੇ ਜਿੰਨੇ ਵੀ ਇਹ ਕ੍ਰਿਮੀਨਲ ਮਾਈਂਡਡ ਬੰਦੇ ਨੇ ਅੰਬੇਡਕਰ ਨਗਰ, ਕਮਿਆਣਾ ਪਿੰਡ ਉੱਥੇ ਤੋਂ, ਇਹ ਛੋਟੇ ਛੋਟੇ ਗੈਂਗਸ ਆਪਣੇ ਬਣਾ ਲੈਂਦੇ ਨੇ ਤੇ ਇਲਾਕੇ ਦਾ ਮਾਹੌਲ ਖਰਾਬ ਕਰਨ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਤੇ ਜਦੋਂ ਇੱਥੇ ਆ ਕੇ ਇਹਨਾਂ ਨੂੰ ਚੇਜ਼ ਕੀਤਾ ਗਿਆ ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਸੀ ਲਵਪ੍ਰੀਤ ਸਿੰਘ, ਉਹਨੇ ਔਰ ਦੂਜਾ ਬੰਦਾ ਸੀ ਰਵਿੰਦਰ, ਇਹਨਾਂ ਵਿੱਚੋਂ ਇੱਕ ਬੰਦੇ ਨੇ ਪੁਲਿਸ ਪਾਰਟੀ ਵੱਲ ਫਾਇਰ ਕੀਤੇ, ਦੋ ਫਾਇਰ ਹੋਏ ਔਰ ਜਵਾਬੀ ਫਾਇਰ ਜਦੋਂ ਸੀਆਈਏ ਟੀਮ ਨੇ ਰਿਟਰਨ ਕੀਤਾ ਤਾਂ ਇਹਨਾਂ ਦੀ ਬਾਈਕ ਜਿਹੜੀ ਹੈਗੀ ਉਹ ਡਿੱਗ ਪਈ ਔਰ ਇੱਕ ਜਿਹੜਾ ਫਾਇਰ ਹੈ ਉਹ ਵਨ ਆਫ the accused ਉਹਨਾਂ ਦੇ ਉਹਦੇ ਪੈਰ ਤੇ ਲੱਗਿਆ। ਦੂਜਾ ਜਿਹੜਾ ਅਕਿਊਜ਼ਡ ਹੈ ਉਹਨੂੰ ਵੀ ਇੰਜਰੀ ਹੋਈ ਹੈ ਮੋਟਰਸਾਈਕਲ ਤੇ ਡਿੱਗਣ ਦੇ ਕਾਰਨ। ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਧਿਆਨ 'ਚ ਇਹ ਗੱਲ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਇਹ ਦੋਨੋਂ ਹੀ ਜਿਹੜੇ ਨੇ, ਇਹ ਬਹੁਤ ਹੀ ਕ੍ਰਿਮੀਨਲ ਮਾਈਂਡਡ ਬੰਦੇ ਨੇ ਤੇ ਫਰੀਦਕੋਟ 'ਚ ਪਹਿਲਾਂ ਵੀ ਇਹਨਾਂ ਤੇ ਪਰਚੇ ਹੈ ਔਰ ਲਵਪ੍ਰੀਤ ਤੇ ਪਹਿਲਾਂ ਫਿਰੋਜ਼ਪੁਰ ਵਿਖੇ ਵੀ ਐਨਡੀਪੀਐਸ ਦਾ ਪਰਚਾ ਹੈ ਤੇ ਇੱਥੇ ਕੋਟਕਪੂਰੇ 'ਚ ਵੀ ਇਹਤੇ ਆਰਮਸ ਐਕਟ ਦਾ ਪਰਚਾ ਹੈ, ਜਦਕਿ ਦੂਜਾ ਜਿਹੜਾ ਬੰਦਾ ਰਵਿੰਦਰ, ਉਹ ਤੇ ਐਕਸਪਲੋਸਿਵ ਐਕਟ, ਆਰਮਸ ਐਕਟ ਦਾ ਵੀ ਪਰਚਾ ਹੈ। ਜਿਹੜੀ ਹੁਣ ਡੇਢ ਮਹੀਨਾ ਪਹਿਲੇ ਇੱਥੇ ਕਮਿਆਣਾ ਪਿੰਡ 'ਚ ਲੜਾਈ ਹੋਈ ਸੀ, ਜਿਹਦੇ 'ਚ ਕਾਫੀ ਜਿਹੜਾ ਹੈਗਾ ਉਸ ਤੋਂ ਬਾਅਦ ਪੁਲਿਸ ਦਾ ਇੱਕ ਬਹੁਤ ਸਟ੍ਰਿਕਟ ਐਕਸ਼ਨ ਹੋਇਆ ਸੀ, ਇਹ ਦੋਨੋਂ ਮੁੰਡੇ ਵੀ ਉਸ ਲੜਾਈ 'ਚ ਵੀ ਸ਼ਾਮਿਲ ਸੀ। ਔਰ ਅੱਜ ਜਦੋਂ ਇਹਨਾਂ ਨੇ ਸਾਡੇ ਤੇ ਫਾਇਰ ਕੀਤੀ ਤਾਂ ਇਹਨਾਂ ਕੋਲੋਂ ਫਿਰ ਇੱਕ ਜਿਹੜਾ ਬੱਤੀ ਬੋਰ ਦਾ ਨਜਾਇਜ਼ ਵੈਪਨ ਜਿਹੜਾ ਹੈਗਾ ਉਹ ਵੀ ਬਰਾਮਦ ਹੋਇਆ।
ਕਿਸੇ ਗਰੁੱਪ ਨਾਲ ਸੰਬੰਧ ਰੱਖਦੇ
ਸਰ, ਕਿਸੇ ਪੁਲਿਸ ਮੁਲਾਜ਼ਮ ਤਾਂ ਨਹੀਂ ਇੰਜਰਡ ਹੋਇਆ ਜਾਂ ਕੋਈ?
ਜੀ, ਵੀ ਇਨ ਦੋਵਾਂ ਨੂੰ we have rushed to the medical hospital immediately. ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਅਸੀਂ ਨਾਲ ਭੇਜਿਆ ਹੈ, will let you know. ਮੁਲਾਜ਼ਮ as of now prima facie ਸਾਡੇ ਸੇਫ
ਕਿਸੇ ਗੈਂਗ ਨਾਲ ਸੰਬੰਧ ਰੱਖਦੇ ਆ?
ਜੀ। ਗੈਂਗ ਇਹਨਾਂ ਦਾ ਇਹੀ ਹੈ ਕਿ ਫਰੀ ਕਮਿਆਣਾ 'ਚ ਜਿਹੜੇ ਇਹ ਮੁੰਡੀਰ ਜਿਹਨੂੰ ਅਸੀਂ ਕਹਿ ਦਿੰਦੇ ਆ ਆਮ ਭਾਸ਼ਾ 'ਚ, ਤੇ ਜਿੰਨੇ ਵੀ ਇਹ ਕ੍ਰਿਮੀਨਲ ਮਾਈਂਡਡ ਬੰਦੇ ਨੇ ਅੰਬੇਡਕਰ ਨਗਰ, ਕਮਿਆਣਾ ਪਿੰਡ ਉੱਥੇ ਤੋਂ, ਇਹ ਛੋਟੇ ਛੋਟੇ ਗੈਂਗਸ ਆਪਣੇ ਬਣਾ ਲੈਂਦੇ ਨੇ ਤੇ ਇਲਾਕੇ ਦਾ ਮਾਹੌਲ ਖਰਾਬ ਕਰਨ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਹੈ। ਸੋ ਫਰੀਦਕੋਟ ਪੁਲਿਸ ਇਨ ਸਾਰਿਆਂ ਨੂੰ ਬਹੁਤ ਇੱਕ ਸਖਤ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ we will not allow anyone to disturb the peace and tranquility of our district.
Suddenly ਇਹ ਅ, ਪੁਲਿਸ ਪਾਰਟੀ ਦੀ ਨਿਗਾਹ ਚ ਆਈ ਜਾਂ ਕਿਸੇ ਅ, ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀ, ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਸੀ?
ਦੇਖੀਏ, ਇਹ ਸਾਰੀਆਂ ਚੀਜ਼ਾਂ ਹੁਣ ਇਹਨਾਂ ਦੀ ਜਦੋਂ ਅਸੀਂ ਅ, ਇਲਾਜ ਕੇ ਬਾਅਦ ਅਸੀਂ ਅ, ਇਹਨਾਂ ਦੀ ਜਦੋਂ ਕਸਟਡੀ ਲਵਾਂਗੇ ਤਾਂ ਸਾਨੂੰ ਪਤਾ ਚੱਲੂਗਾ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ, ਕਿੱਥੇ ਨਹੀਂ ਲੈ ਕੇ ਆਏ ਸੀ। In any case, Faridkot police ਦੀ ਇੱਕ ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ 'ਚ ਫਰੋਮ five to eight daily ਇੱਕ ਰੋਟੇਟਿੰਗ ਨਾਕਾਬੰਦੀ ਵੀ ਹੁੰਦੀ ਹੈ ਔਰ ਸਾਡੇ ਸਾਰੇ ਜੀਓਜ਼, ਐਸਐਚਓ, ਸੀਆਈਏ ਦੀ ਟੀਮਾਂ ਅ, ਬਾਹਰ ਹੁੰਦੀਆਂ। ਦੋ ਦਿਨ ਪਹਿਲਾਂ ਵੀ ਅੰਬੇਡਕਰ ਨਗਰ ਕਮਿਆਨਾ ਪਿੰਡ ਇੱਥੇ ਇੱਕ ਅ, ਕਾਸੋ ਚਲਾਇਆ ਗਿਆ ਸੀ ਔਰ ਉਸ ਤੋਂ ਬਾਅਦ ਫਿਰ ਉੱਥੋਂ ਪੁਆਇੰਟ ਆਫ ਸੇਲ ਦੇ ਵੀ ਅ, ਕਾਫੀ F I Rs we register ਹੋਈ ਸੀ। So it is a part of our heightened surveillance and action against criminals. ਇਹ ਦੋਨੋਂ ਹੀ ਜਿਹੜੇ।